ਹਾਂਜੀ ਬਾਈ, 245।
ਇਹ 852 ਜੀ, 4x4 FE, 2021 model ਆ ਜੀ।
2021 ਮਾਡਲ ਆ ਬਾਈ।
ਹਾਂਜੀ, ਨਾਲ ਦੇ ਟਾਇਰ ਚਾਰੇ।
ਠੀਕ ਆ।
ਰੰਗ ਆ ਗਈ DRX।
ਠੀਕ ਆ।
2012 ਮਾਡਲ ਆ ਜੀ।
ਠੀਕ ਆ ਬਾਈ, ਰੰਗ ਪੂਰਾ ਸਾਫ ਆ।
ਆਪਣੇ ਕੋਲੇ 13 ਮਾਡਲ ਆ, ਦੋਨਾਂ ਚ ਇੱਕ ਵਿਕ ਜੇ।
ਠੀਕ ਆ।
ਕੋਈ ਵਿਕ ਜੇ, 13 ਮਾਡਲ ਵਿਕ ਜੇ, ਚਾਹੇ ਇਹ 2001 ਮਾਡਲ ਵਿਕ ਜੇ।
ਤੇ ਬਾਈ ਡਿਮਾਂਡ। ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਆਏ ਆ ਬਰਨਾਲਾ ਮੰਡੀ ਦੇ ਵਿੱਚ ਟਰੈਕਟਰਾਂ ਦੀ ਚ ਤੇ ਮਾਲਕ ਵੀਰਾਂ ਨਾਲ ਕਰਾਉਣਾ ਗੱਲਬਾਤ। ਆਜੋ ਫਿਰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ
ਤੇ ਆ ਕਿਹੜਾ ਟਰੈਕਟਰ ਦਿਖਾਉਂਗੇ ਅੱਜ ਜੀ ਪਹਿਲਾਂ?
ਇਹ ਫਾਰਮ ਟਰੈਕ 60 ਹੈ ਜੀ ਆਪਣਾ, 2001 ਮਾਡਲ ਆ, ਪਹਿਲੇ ਮਾਲਕਾਂ ਦਾ ਨਾਂ ਹੈਗਾ ਜੀ।
ਠੀਕ ਹੈ ਜੀ।
ਤੇ ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰਾ ਸਕਦੇ ਹੋ ਜੀ।
ਬਾਕੀ ਟਾਇਰਾਂ ਕਿੰਨੇ ਪੈਸੇ ਪਏ ਬਾਈ?
ਟਾਇਰ ਹੋਣਗੇ 40 45 ਪੈਸੇ ਬਾਈ।
ਠੀਕ ਆ, ਠੀਕ ਆ ਜੀ। ਬਾਕੀ ਤੁਸੀਂ ਚਾਰੇ ਪਾਸੇ ਚੈੱਕ ਕਰ ਲਓ ਮੁੰਡਿਓ, ਪੂਰਾ ਸਾਫ ਟਰੈਕਟਰ ਆ, ਫਾਰਮ ਟਰੈਕ 60। ਠੀਕ ਆ। ਤੇ ਬਾਈ ਅਗਲਾ ਟਰੈਕਟਰ ਆਪਣਾ ਕਿਹੜਾ
ਅਗਲਾ ਸਵਰਾਜ 855 ਬਾਈ, 2005 ਮਾਡਲ ਆ।
ਆ ਵੀ? ਠੀਕ ਆ ਜੀ। ਤੇ ਪੰਜਾਬ ਦਾ ਨੰਬਰ ਆ ਬਾਈ?
ਨੰਬਰ ਪੰਜਾਬ ਆ ਬਾਈ।
ਠੀਕ ਆ। ਟਾਇਰ?
ਟਾਇਰ ਹੋਣਗੇ 60 70 ਪੈਸੇ ਬਾਈ।
ਆਹ ਤਾਂ ਜੰਮੇ ਨਵੇਂ ਪਏ ਆ, ਦੇਖੋ ਤੁਸੀਂ।
ਮੂਹਰਲਾ ਜਮਾ ਨਵੇਂ ਆ।
ਠੀਕ ਹੈ। ਬਾਕੀ ਤੁਸੀਂ 855 ਚੈੱਕ ਕਰ ਸਕਦੇ ਹੋ, ਪੂਰਾ ਸਾਫ ਟਰੈਕਟਰ ਆ ਜੀ। ਕੀ ਮਾਣ ਤਾਣ ਕਰੋਗੇ ਸਵਰਾਜ ਦਾ?
ਕੀ ਡਿਮਾਂਡ ਇਹਦੀ ਹੈਗੀ ਆ 3 3 5 ਡਿਮਾਂਡ ਆ, ਬਾਕੀ ਮਾਨਤਾਨ ਕਰਦਾ ਮੌਕੇ ਤੇ।
ਠੀਕ। ਤੇ ਆ ਅਰਜਨ ਦੀ ਦੋ ਡਿਟੇਲ, ਕਿਹੜਾ ਕਿੰਨਾ ਮਾਡਲ ਆ ਜੀ ਹੈ?
ਅੱਜ ਇਹ 605 ਆ ਜੀ, 605 ਅਰਜਨ ਆ ਜੀ ਇਹ।
ਠੀਕ ਆ। ਮਾਡਲ ਕਿੰਨਾ ਜੀ? ਮਾਡਲ 2022 ਕਹਿੰਦੇ 4 ਆ। ਬਾਕੀ ਤੁਸੀਂ ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ, ਜਮਾ ਨਵੇਂ ਟਾਇਰ ਆ।
ਨਵੇਂ ਟਾਇਰ ਆ ਜਮਾ।
ਠੀਕ ਆ ਬਾਈ, ਪਿੱਛੇ 16 ਦੇ ਟਾਇਰ ਆ। ਬਾਕੀ ਤੁਹਾਨੂੰ ਚਾਰੇ ਪਾਸੇ ਚੈੱਕ ਕਰਾ ਦਈਏ ਟਰੈਕਟਰ ਆਪਾਂ। ਹਾਂ ਬਾਈ, ਡਿਮਾਂਡ ਕੀ ਆ?
ਡਿਮਾਂਡ ਜੀ ਹੁਣ 2.25 ਆ, 2.20 ਦਾ ਦੇ ਦਾਂਗੇ ਮੌਕੇ ਤੇ ਬਸ ਆਪਾਂ, ਬਾਕੀ ਮਾਨਤਾ ਹੋ ਜੂ ਵਿੱਚੋਂ ਵੀ।
ਠੀਕ ਆ, ਬਾਈ ਕਹਿੰਦੇ ਮੌਕੇ ਤੇ ਮਾਣ ਤਾਨ ਜ਼ਰੂਰ ਹੋ ਜਾਊਗਾ। ਕਿਹੜਾ?
735 ਜੀ, 93 ਮਾਡਲ ਆ ਜੀ।
ਸਵਰਾਜ 735, ਕਿੰਨੇ ਮਾਡਲ ਆ ਜੀ?
93।
ਠੀਕ ਆ ਜੀ। ਤੇ ਪੰਜਾਬ ਦਾ ਹੀ ਨੰਬਰ ਆ ਜੀ?
ਨਾ, ਹਰਿਆਣਾ ਨੰਬਰ ਆ ਜੀ।
ਠੀਕ ਆ ਬਾਈ। ਬਾਈ ਕਹਿੰਦੇ ਹਰਿਆਣਾ ਨੰਬਰ ਆ। ਬਾਕੀ ਤੁਸੀਂ ਟਾਇਰਾਂ ਚੈੱਕ ਕਰ ਸਕਦੇ ਹੋ।
ਦੀ ਕੰਡੀਸ਼ਨ ਚੈੱਕ ਕਰਾ।
ਠੀਕ ਆ।
ਸਾਰਾ ਰੀਜਨਲ ਰੰਗ ਪੇਂਟ ਦਾ, ਕਿਸੇ ਪਾਸੇ ਟੱਚਿੰਗ ਵਜੇ ਨਹੀਂ।
ਠੀਕ ਆ ਬਾਈ। ਡਿਸਟ੍ਰੀਬਿਊਟਰ ਡਬਲ ਲੱਗਿਆ ਹੋਇਆ ਬਾਈ?
ਨਹੀਂ, ਇਹਦੇ ਨਹੀਂ ਹੈਗਾ ਡਿਸਟ੍ਰੀਬਿਊਟਰ, ਦੂਜੇ ਦੇ ਆ।
ਠੀਕ ਆ, ਇਹ ਆਹ ਵਾਲੇ ਟਰੈਕਟਰ ਦੇ ਆ।
ਹਾਂ।
ਠੀਕ ਆ। ਬਾਕੀ ਤੁਸੀਂ ਚਾਰੇ ਪਾਸੇ ਟਰੈਕਟਰ ਚੈੱਕ ਕਰ ਸਕਦੇ ਹੋ। ਬਾਕੀ ਬਾਈ ਤੁਸੀਂ ਤੁਹਾਨੂੰ ਸਾਈਡਾਂ ਤੋਂ ਚੈੱਕ ਕਰਾ ਦਿੰਦੇ, ਟਰੈਕਟਰ ਪੂਰਾ ਸਾਫ ਟਰੈਕਟਰ ਆ। ਠੀਕ ਆ। ਤੇ ਬਾਈ ਆ ਗੱਲ ਕਰ।
ਇਹ 95 ਮਾਡਲ ਆ 735 ਜੀ।
ਠੀਕ ਆ, ਇਹ ਸਬਰਾ।
ਇਹ ਡਬਲ ਡਿਸਟ੍ਰੀਬਿਊਟਰ ਲੱਗਿਆ, ਪੰਜਾਬ ਨੰਬਰ ਆ ਇਹ।
ਠੀਕ ਆ, ਕਹਿੰਦੇ ਬਾਈ ਕਹਿੰਦੇ ਡਿਸਟ੍ਰੀਬਿਊਟਰ ਵੀ ਚੈੱਕ ਕਰਾਣਾ, ਪੰਜਾਬ ਨੰਬਰ ਆ।
ਡਿਸਟ੍ਰੀਬਿਊਟਰ ਚੈੱਕ ਕਰਾ ਸਕਦੇ ਇਹਦੇ। ਸਾਰਾ ਰੀਜਨਲ ਰੰਗ ਪੇਂਟ ਦਾ, ਕਿਸੇ ਪਾਸੇ ਹੋਣੀ ਹੈ ਟੱਚਿੰਗ ਫਚਿੰਗ।
ਠੀਕ ਆ ਜੀ।
ਹਾਂਜੀ, ਬਾਕੀ ਟਾਇਰ ਟੂਇਰ ਕੰਡੀਸ਼ਨ ਚੈੱਕ ਕਰਾ ਦੇ।
ਬਾਕੀ ਟਾਇਰ ਚੈੱਕ ਕਰ ਲਓ ਤੁਸੀਂ। ਠੀਕ ਆ ਬਾਈ, ਕੀ ਰੇਟ ਆ?
ਡਿਮਾਂਡ ਇਹਦੀ 1.5 ਆ ਜੀ।
ਠੀਕ ਆ ਬਾਈ।
ਮਾਲ ਤਾਂ ਬਾਕੀ ਮੌਕੇ ਤੇ ਹੋ ਜਾਊਗਾ।
ਮੌਕੇ ਤੇ ਮਾਣ ਤਾਨ ਬਾਈ ਕਹਿੰਦੇ ਜ਼ਰੂਰ ਹੋ ਜਾਊਗਾ। ਠੀਕ ਆ। ਹਾਂਜੀ ਬਾਈ, ਦੋ।
ਇਹ ਹੈਗਾ 475 ਮਹਿੰਦਰਾ।
ਮਹਿੰਦਰਾ 475, ਕਿੰਨਾ ਜੀ?
97 ਮਾਡਲ ਆ ਜੀ ਇਹ। 97।
ਠੀਕ ਆ।
ਹਾਂ, ਟਾਇਰ ਨੂੰ ਚੈੱਕ ਕਰਾ, ਨਵੇਂ ਟਾਇਰ ਆ ਜਮਾ।
ਟਾਇਰਾਂ ਦੀ ਪਹਿਲਾਂ ਕੰਡੀਸ਼ਨ ਚੈੱਕ ਕਰ ਲਓ ਤੁਸੀਂ, ਪੂਰੇ ਸਾਫ ਟਾਇਰ ਆ। ਬਾਕੀ ਤੁਹਾਨੂੰ ਇਧਰੋਂ ਵੀ ਚੈੱਕ ਕਰਾ ਦਿੰਦੇ ਆਪਾਂ।
ਬਾਈ, ਡਿਮਾਂਡ ਕੀ ਰੱਖੀ ਇਹਦੀ?
ਡਿਮਾਂਡ ਇਹਦੀ 190 ਜੀ, ਬਾਕੀ ਮਾਣ ਤਾਨ ਹੋ ਜੂ ਇਹਦੇ ਚੋਂ।
ਠੀਕ ਆ ਬਾਈ, ਕਹਿੰਦੇ ਡਿਮਾਂਡ 190 ਆ, ਮੌਕੇ ਤੇ ਮਾਣ ਤਾਨ ਜ਼ਰੂਰ ਹੋ ਜੂ।
ਹਾਂਜੀ,
ਬਾਕੀ ਤੁਸੀਂ ਟਰੈਕਟਰ ਚੈੱਕ ਕਰ ਲਿਓ, ਪੂਰਾ ਸਾਫ ਟਰੈਕਟਰ ਆ।
ਬੈਕ ਸਾਈਡ ਤੋਂ ਚੈੱਕ ਕਰਾ ਦੇ ਸਾਰਾ।
ਠੀਕ ਆ ਜੀ।
ਸੋਨਾਲੀਕਾ 60 RX ਜੀ, 2016 ਮਾਡਲ ਆ ਜੀ।
ਠੀਕ ਆ ਜੀ। ਠੀਕ ਆ, ਬਾਕੀ ਤੁਸੀਂ ਚੈੱਕ ਕਰ ਲਓ, ਤੁਸੀਂ ਪੰਪ ਕੰਨੀ ਚੈੱਕ ਕਰ ਸਕਦੇ ਹੋ, ਰੰਗ ਦਾ ਓਰੀਜਨਲ ਹੀ ਆ।
ਹਾਂਜੀ ਹਾਂ, ਟਾਇਰ ਟੂਰ ਕੰਡੀਸ਼ਨ ਚੈੱਕ ਕਰਾ ਦਿਓ ਸਾਰੀ।
ਠੀਕ ਆ, ਟਾਇਰ ਚੈੱਕ ਕਰ ਲਓ ਤੁਸੀਂ ਪੂਰੇ।
2 ਸਪੀਡ ਆ ਜੀ ਇਹ, 3 ਸਪੀਡ ਨਹੀਂ ਹੈਗਾ ਜੀ।
2 ਸਪੀਡ ਆ ਬਾਈ।
ਹਾਂ, 2 ਸਪੀਡ ਆ ਜੀ ਇਹ।
ਠੀਕ ਆ, ਬਾਕੀ ਤੁਸੀਂ ਮਗਰੋਂ ਚੈੱਕ ਕਰ ਸਕਦੇ ਹੋ, ਰੰਗ ਜਮਾ ਏਜੰਸੀ ਵਾਲਾ ਹੀ ਪਿਆ। ਠੀਕ ਆ, ਤੇ ਬਾਈ ਇਹਦੀ ਡਿਮਾਂਡ ਕੀ ਰੱਖੀ ਆ?
ਸੰਗਰੂਰ ਨੰਬਰ ਆ। ਡਿਮਾਂਡ ਹੈ ਜੀ 4.65 ਆ ਜੀ।
4.65, ਮੌਕੇ ਤੇ ਮਾਣ ਤਾਨ ਬਾਈ ਕਹਿੰਦੇ ਜ਼ਰੂਰ ਹੋ ਜੂ, ਹਨਾ ਜੀ।
ਹਾਂ ਜੀ ਹਾਂ, ਹੋ ਜੂਗਾ। ਹਾਂ ਜੀ ਹਾਂ।
55 ਦੀ ਦੋ ਡਿਟੇਲ।
852 2004 ਮਾਡਲ ਆ ਜੀ।
2004 ਮਾਡਲ ਆ ਬਾਈ।
ਹਾਂਜੀ, ਰੰਗ ਪੇਂਟ ਸਾਰਾ ਓਰੀਜਨਲ ਨਾਲ ਦਾ।
ਠੀਕ ਆ, ਬਾਕੀ ਟਾਇਰ ਵੀ ਚੈੱਕ ਕਰ ਲਓ, ਮੂਹਰਲੇ ਹੈਗੇ 30 ਕੁ ਪੈਸੇ, ਪਿਛਲੇ ਹੈਗੇ 40 45 ਪੈਸੇ ਪਏ ਟਾਇਰ। ਬਾਕੀ ਮਗਰਲੀ ਸਾਈਡ ਤੋਂ ਦਿਖਾਉਂਦੇ, ਡਬਲ ਡਿਸਟ੍ਰੀਬਿਊਟਰ ਆ, ਰੰਗ ਦਾ ਓਰੀਜਨਲ ਹੀ ਆ। ਦੇਖ ਲਓ, ਹੁੱਕ ਤੋਂ ਇਹ ਵੀ ਨਹੀਂ ਰੰਗ ਲਿਆ ਬਾਈ। ਠੀਕ ਆ, ਵੀ ਤੁਹਾਨੂੰ ਚਾਰੇ ਪਾਸੇ ਚੈੱਕ ਕਰਾ ਦਈਏ। ਬਾਈ ਪੰਜਾਬ ਨੰਬਰ ਆ ਨਾ?
ਹਾਂ, ਨੰਬਰ ਪੰਜਾਬ ਆ ਜੀ।
ਕੀ ਡਿਮਾਂਡ ਕਰਦੇ ਹੋ ਬਾਈ?
ਡਿਮਾਂਡ ਹੈ 4.65 ਆ ਜੀ।
ਠੀਕ ਆ, ਮੌਕੇ ਤੇ ਮਾਣ ਤਾਨ ਬਾਈ।
ਹਾਂ ਜੀ ਹਾਂ, ਹੋ ਜੂਗਾ ਜੀ।
ਠੀਕ ਆ ਜੀ। ਆ ਹੁਣ ਸੋਨਾਲੀਕਾ।
ਇਹ 60 ਆ ਗਈ DRX 2012 ਮਾਡਲ ਆ ਜੀ।
ਠੀਕ ਆ। ਠੀਕ ਆ ਬਾਈ, ਰੰਗ ਪੂਰਾ ਸਾਫ ਆ। ਬਾਕੀ ਟਰੈਕਟਰ ਤੁਸੀਂ ਟਾਇਰ ਚੈੱਕ ਕਰ ਸਕਦੇ ਹੋ। ਠੀਕ ਹੈ, ਪੂਰੇ
ਮੂਹਰੇ ਟਾਇਰ ਦੇ ਗੁੱਡੀਆਂ ਪਾਏ ਵਾ, ਦੂਜੇ ਚੇਂਜ ਕਰੇ ਹੋਏ ਆ।
ਪੂਰੇ ਨਵੇਂ ਟਾਇਰ ਪਏ ਮਗਰਲੇ। ਬਾਕੀ ਤੁਸੀਂ ਮਗਰੋਂ ਵੀ ਚੈੱਕ ਕਰ ਸਕਦੇ ਹੋ, ਪੂਰਾ ਸਾਫ ਟਰੈਕਟਰ ਆ ਬਾਈ। ਕੀ ਆ ਬਾਈ ਡਿਮਾਂਡ ਇਹਦੀ?
ਇਹਦੀ ਡਿਮਾਂਡ ਹੈਗੀ ਆ ਜੀ 430।
430 ਆ ਬਾਈ, ਮੌਕੇ ਤੇ ਮਾਣ ਤਾਨ ਹੋ ਜੂ ਨਾ ਬਾਈ?
ਹਾਂਜੀ ਹਾਂ ਜੀ ਹਾਂ, ਹੋ ਜੂਗਾ ਜੀ।
ਠੀਕ ਆ, ਬਾਕੀ ਤੁਸੀਂ ਟਰੈਕਟਰ ਚੈੱਕ ਕਰ ਲਓ ਤੁਸੀਂ, ਸੋਨਾਲੀਕਾ DI 60। ਉਹ ਬਾਈ ਡਿਟੇਲ।
ਇਹ 2015 ਮਾਡਲ ਆ ਜੀ।
ਠੀਕ ਆ ਜੀ।
ਬਾਕੀ ਕੰਡੀਸ਼ਨ ਚੈੱਕ ਕਰਾ ਸਕਦੇ ਹੋ, ਸਾਰਾ ਓਰੀਜਨਲ ਆ ਜੀ।
ਸਵਰਾਜ 855, ਮੂਰਲੇ ਰੇਡੀਅਲ ਟਾਇਰ ਆ।
ਰੰਗ ਪੇਂਟ ਸਾਰਾ ਓਰੀਜਨਲ ਇਹਦਾ,
ਠੀਕ ਆ ਜੀ, ਰੰਗ ਠੀਕ ਆ ਬਾਈ।
ਰੰਗ ਰੁੰਗ ਸਾਰਾ ਓਰੀਜਨਲ A to Z, ਕਿਤੇ ਪੇਂਟ ਨਹੀਂ, ਕਿਤੇ ਟੱਚਿੰਗ ਨਹੀਂ।
ਬਾਈ ਕਹਿੰਦੇ ਓਰੀਜਨਲ ਹੀ ਆ ਰੰਗ ਦਾ। ਤੇ ਮਗਰਲੇ ਟਾਇਰਾਂ ਦੇ ਦੇਖ ਲਓ ਤੁਸੀਂ, ਕੰਡੇ ਖੜੇ ਆ ਅਜੇ ਵੀ, ਜਮਾ ਨਵੇਂ ਟਾਇਰ ਆ।
ਬੈਕ ਸਾਈਡ ਤੋਂ ਚੈੱਕ ਕਰਾ ਸਕਦੇ ਹੋ।
ਠੀਕ ਆ, ਬਾਕੀ ਤੁਹਾਨੂੰ ਇਧਰੋਂ ਪਿੱਛੋਂ ਵੀ ਚੈੱਕ ਕਰਾ ਦਿੰਦੇ ਆ। ਪੂਰਾ ਸਾਫ ਟਰੈਕਟਰ ਆ ਮੈਂ ਤਾਂ ਕਹਿੰਦਾ। ਬਾਈ ਡਿਮਾਂਡ ਕੀ ਰੱਖੀ ਟਰੈਕਟਰ ਦੀ?
ਇਹਦੀ 5.5 ਆ ਜੀ।
ਠੀਕ ਆ, ਬਾਈ ਕਹਿੰਦੇ 5 5 ਆ। ਤੇ ਪੰਜਾਬ ਨੰਬਰ ਆ ਬਾਈ ਨਾ?
ਹਾਂ, ਨੰਬਰ ਪੰਜਾਬ ਦਾ ਜੀ।
ਠੀਕ ਆ, ਠੀਕ ਆ ਜੀ। ਆਜੋ ਫਿਰ ਆਪਾਂ ਅੱਗੇ ਦਿਖਾਉਣੇ ਆ ਹੁਣ।
ਸੰਗਰੂਰ ਦਾ ਨੰਬਰ ਆ PB 13।
ਹਾਂਜੀ ਬਾਈ, ਦਿਓ ਡਿਟੇਲ ਸਵਰਾਜ 800 ਦੀ।
ਬਾਈ 2001 ਮਾਡਲ ਆ ਜੀ।
ਮਾਡਲ ਕਿੰਨਾ ਜੀ? ਠੀਕ ਆ ਜੀ। ਤੇ ਬਾਕੀ ਟਾਇਰ ਕਿੰਨੇ ਪੈਸੇ ਪਏ ਬਾਈ?
ਪਿਛਲੇ ਅੱਧੇ ਆ, ਮੂਹਰਲੇ ਨਵੇਂ ਆ।
ਠੀਕ ਆ, ਰੰਗ ਦਾ ਓਰੀਜਨਲ ਹੀ ਆ ਸਾਰਾ?
ਹਾਂਜੀ, ਸਾਰਾ ਰੀਜਨਲ ਹੋਇਆ ਵਾ, ਸਾਰਾ ਰੀਜਨਲ ਆ ਜਿੰਨਾ ਹੈਗਾ ਜੀ, ਕਿਤੇ ਪੁਰਸ ਨਹੀਂ ਲੱਗਿਆ ਬਾਈ।
ਠੀਕ ਆ, ਬਾਕੀ ਤੁਸੀਂ ਮਗਰੋਂ ਵੀ ਚੈੱਕ ਕਰ ਸਕਦੇ ਹੋ।
ਤੇ ਇੱਕ ਆਪਣੇ ਕੋਲੇ 13 ਮਾਡਲ ਆ, ਦੋਨਾਂ ਚ ਇੱਕ ਵਿਕ ਜੇ, ਕੋਈ ਵਿਕ ਜੇ, 13 ਮਾਡਲ ਵਿਕ ਜੇ ਚਾਹੇ ਇਹ 2001 ਮਾਡਲ ਵਿਕ ਜੇ।
ਠੀਕ ਹੈ। ਤੇ ਬਾਈ ਡਿਮਾਂਡ ਕੀ ਰੱਖੀ ਹੈ ਟਰੈਕਟਰ ਦੀ?
ਇਹਦਾ 2.5 ਲੱਖ ਮੁੱਲ ਕਰਦੇ ਆ, 2.40 ਦਾ ਦੇ ਦਾਂਗੇ।
ਠੀਕ ਹੈ ਜੀ, ਬਾਈ ਕਹਿੰਦੇ ਮੌਕੇ ਤੇ ਮਾਣ ਤਾਨ ਜ਼ਰੂਰ ਹੋ ਜਾਊਗਾ।
ਹਾਂ, ਹੋ ਜੂਗਾ ਜੀ।
ਬਾਈ ਨਾਲ ਕਰ ਸਕਦੇ ਸੰਪਰਕ। ਆਪਣਾ ਵੀ ਨੰਬਰ ਬੋਲ ਦਿਓ ਕੇਰਾ।
ਨੰਬਰ ਜੀ 98767 19532।
ਠੀਕ ਹੈ ਜੀ, ਦੁਬਾਰੇ ਵੀ ਇੱਕ ਵਾਰ ਹੋਰ।
98767 19532।
ਠੀਕ ਆ। ਤੇ ਆ ਸਵਰਾਜ 855 ਟਰੈਕਟਰ।
ਹਾਂ ਇਹ, ਹਾਂ, ਇੱਕ 13 ਮਾਡਲ ਹੈ ਜੀ ਇਹਦੇ ਨਾਲ।
ਠੀਕ ਹੈ ਜੀ। ਹਾਂ, ਬਾਈ ਨਾਲ ਕਰ ਸਕਦਾ ਸੰਪਰਕ। ਹਾਂਜੀ ਬਾਈ, 245।
ਇਹ 852 ਜੀ, 4x4 FE 2021 model ਆ ਜੀ।
2021 ਮਾਡਲ ਆ ਬਾਈ।
ਹਾਂਜੀ, ਨਾਲ ਦੇ ਟਾਇਰ ਆ ਚਾਰੇ।
ਠੀਕ ਆ।
ਰੰਗ ਰੁੰਗ ਸਾਰਾ ਨਾਲ ਦਾ ਹੈਗਾ।
ਬਾਕੀ ਤੁਹਾਨੂੰ ਚੈੱਕ ਕਰਾਈ ਦਿੰਨੇ ਆ।
ਬਾਕੀ ਚੈੱਕ ਕਰਾ ਸਕਦੇ ਹੋ।
ਡਬਲ ਡਿਸਟ੍ਰੀਬਿਊਟਰ ਆ, ਬਾਕੀ ਫਾਈਬਰ ਦੀ ਛਤਰੀ ਆ ਨਾਲ। ਸਵਰਾਜ 855। ਬਾਈ ਡਿਮਾਂਡ ਕੀ ਰੱਖੀ ਹੈ ਇਹਦੀ?
ਡਿਮਾਂਡ ਜੀ 755 ਜੀ।
ਠੀਕ ਆ।
ਹਾਂਜੀ।
ਤੇ ਪੰਜਾਬ ਨੰਬਰ ਹੀ ਆ ਬਾਈ?
ਹਾਂ, ਨੰਬਰ ਪੰਜਾਬ ਆ ਜੀ।
ਬਸ ਠੀਕ ਆ। ਤੇ ਬਾਕੀ ਤੁਸੀਂ ਟਰੈਕਟਰ ਓਰੀਜਨਲ ਹੀ ਆ ਸਾਰਾ, ਰੰਗ ਦਾ ਜਮਾ ਨਵਾਂ ਟਰੈਕਟਰ ਆ। ਠੀਕ ਹੈ ਜੀ। ਬਾਕੀ ਟਾਇਰ ਵੀ ਚੈੱਕ ਕਰ ਸਕਦੇ ਹੋ ਮੂਹਰਲੇ ਪਿਛਲੇ। ਹਾਂਜੀ ਬਈ, ਆ ਤੁਹਾਨੂੰ ਸਵਰਾਜ 855 ਟਰੈਕਟਰ ਦਿਖਾਉਣੇ ਆ। ਕੈਮਰਾਮੈਨ ਨੂੰ ਕਹਿਣਾ ਮੈਂ ਇੱਧਰ ਪਹਿਲਾਂ ਦਿਖਾ ਦੇ, ਪੰਪ ਕਰਨੀ ਚੈੱਕ ਕਰਾ ਦੇ। ਤੇ ਮਾਡਲ 2002 ਮਾਡਲ ਆ, ਤੇ ਡੈਕ, ਛਤਰੀ, ਹੁੱਡ ਬਾਈ ਕਹਿੰਦੇ ਨਾਲ ਹੀ ਦੇਣਾ। ਠੀਕ ਆ। ਤੇ ਟਾਇਰ ਚੈੱਕ ਕਰਾ ਦੇ, ਮੈਂ ਕਹਿਣਾ 14 ਦੇ ਟਾਇਰ ਆ ਬਾਈ। ਠੀਕ ਆ। ਤੇ ਬਾਕੀ ਆ ਚੈੱਕ ਕਰ ਲਓ ਮਗਰੋਂ, ਪੂਰਾ ਸਾਫ ਟਰੈਕਟਰ ਆ। ਤੇ ਬਾਈਆਂ ਨੇ ਡਿਮਾਂਡ 270 ਦੀ ਰੱਖੀ ਆ, ਤੇ ਬਾਈ ਕਹਿੰਦੇ ਮੌਕੇ ਤੇ ਮਾਣ ਤਾਨ ਜ਼ਰੂਰ ਹੋ ਜਾਊਗਾ। ਤੇ ਚਾਰੇ ਪਾਸੇ ਮੈਂ ਕਹਿਣਾ ਚੈੱਕ ਕਰਾ ਦੇ ਇੱਕ ਵਾਰ, ਤਸੱਲੀ ਕਰਾ ਦੇ ਵੀਡੀਓ 'ਚ ਸਾਰੀ। ਆ ਬੰਪਰ ਬੰਪਰ ਮੂਹਰੋਂ, ਠੀਕ ਆ। ਤੇ ਸੋ ਵੀ ਚੈੱਕ ਕਰਾ ਇਹਨੇ ਆਜੋ। ਪੂਰਾ ਸਾਫ ਟਰੈਕਟਰ ਚੈੱਕ ਕਰ ਸਕਦੇ ਵੀਡੀਓ 'ਚ। ਹਾਂਜੀ ਬਾਈ,
ਇਹ ਆ ਗਈ 800 ਦਾ ਸਵਰਾਜ 2018 ਮਾਡਲ ਆ ਜੀ।
ਠੀਕ ਹੈ ਜੀ। 2018 ਮਾਡਲ ਆ, ਨਾਲ ਦੇ ਟਾਇਰ ਆ।
ਹਾਂਜੀ, ਨਾਲ ਦੇ ਟਾਇਰ ਆ ਇਹਦੇ।
ਤੇ ਰੰਗ ਦਾ ਕਿਵੇਂ ਆ ਬਾਈ?
ਸੱਤ ਰੰਗ ਸਾਰਾ ਏਟ ਓਰੀਜਨਲ ਆ ਬਈ, ਕਿਤੇ ਟੱਚਿੰਗ ਨਹੀਂ, ਕਿਤੇ ਫਚਿੰਗ ਨਹੀਂ।
ਓਰੀਜਨਲ ਹੀ ਆ ਸਾਰਾ? ਠੀਕ ਆ। ਬਾਕੀ ਵੀਡੀਓ ਚੈੱਕ ਕਰ ਲਓ।
ਬਾਕੀ ਫਾਈਬਰ ਛਤਰੀ ਲੱਗੀ ਆ ਨਾਲ।
ਠੀਕ ਆ। ਬਾਕੀ ਫਾਈਬਰ ਦੀ ਛਤਰੀ ਆ ਨਾਲ।
ਬਾਕੀ ਮਗਰੋਂ ਮੇਰੇ ਚੈੱਕ ਕਰਾ ਦੇ ਸਾਰਾ।
ਤੇ ਬਾਈ ਪੰਜਾਬ ਨੰਬਰ ਹੀ ਆ?
ਹਾਂ, ਨੰਬਰ ਪੰਜਾਬੀ ਹੈ ਜੀ।
ਠੀਕ ਆ।
ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਇਹਦੇ।
ਤੇ ਕੀ ਡਿਮਾਂਡ ਰੱਖੀ ਆ ਬਾਈ?
ਡਿਮਾਂਡ ਹੈ 615 ਕੀ ਜੀ।
615।
ਹਾਂ ਜੀ।
ਠੀਕ ਆ। ਬਾਈ ਕਹਿੰਦੇ ਮੌਕੇ ਤੇ ਮਾਣ ਤਾਨ ਜ਼ਰੂਰ ਹੋ ਜੂ।
ਹਾਂ ਹਾਂ, ਬਾਕੀ ਪਿੱਛੇ ਚੈੱਕ ਕਰਾ, ਸਾਰਾ ਡਿਸਟ੍ਰੀਬਿਊਟਰ ਲੱਗਿਆ ਡਬਲ ਇਹਦੇ।
ਠੀਕ ਆ ਜੀ। ਹਾਂ, ਪਿੱਛੋਂ ਵੀ ਚੈੱਕ ਕਰਾ ਦੇ ਤੁਹਾਨੂੰ।
ਹਾਂ ਜੀ।
ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ। ਬਾਕੀ ਦੇਖ ਲਓ, ਹੁੱਕ ਤੋਂ ਹਜੇ ਰੰਗ ਵੀ ਨਹੀਂ ਲਿਆ, ਪੂਰਾ ਸਾਫ ਟਰੈਕਟਰ ਆ।